ਆਪਣੀਆਂ ਕਮੀਆਂ ਛੁਪਾਉਣ ਵਾਸਤੇ ਵੀ ਟ੍ਰੈਫਿਕ ਦਾ ਸਿਸਟਮ ਸਹੀ ਨਹੀਂ, ਇਨਕਰੋਚਮੈਂਟ ਆਈਆਂ। ਨਿਊ ਅੰਮ੍ਰਿਤਸਰ ਜਿਹੜੀ ਇੰਪਰੂਵਮੈਂਟ ਟਰਸਟ ਦੀ ਕਲੋਨੀ ਹੈ, ਉਹਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਫਾਈਨੈਂਸ਼ੀਅਲ ਨੁਕਸਾਨ ਹੋਏਗਾ, ਕਿਉਂਕਿ ਉਹ ਐਸਸੀਓ ਵੇਚ ਰਹੇ ਡੇਢ ਡੇਢ ਦੋ ਦੋ ਲੱਖ ਰੁਪਏ ਗਜ। ਸਿਰਫ ਕਲੋਨੀ ਨੂੰ ਪਾਰ ਕਰਨ ਵਾਸਤੇ ਤਕਰੀਬਨ ਇੱਕ ਕਿਲੋਮੀਟਰ ਦਾ ਜਾਂ ਪੌਣੇ ਕਿਲੋਮੀਟਰ ਦਾ ਪੁਲ ਹੈ। ਨਾ ਪ੍ਰੋਬਲਮ ਇਹ ਜੀ, ਸੜਕ ਖਤਮ ਹੋ ਜਾਣੀ ਹੈ, ਜਿਹੜੀ Goldengate ਦੀ ਛਵੀ ਹੈਗੀ ਉਹ ਖਤਮ ਹੋ ਜਾਣੀ ਹੈ। ਆਂਦੇ ਜਾਂਦੇ ਟੂਰਿਸਟ ਨੂੰ ਇਹ ਜਿਹੜੀ ਪ੍ਰਭਾਵਿਤ ਕਰਦੀ ਹੈ, ਜਿਹਦੇ ਨਾਲ ਟੂਰਿਜ਼ਮ ਸਾਡਾ ਵੱਧਦਾ, ਔਰ ਇਹਦੀ ਲੋੜ ਨਹੀਂ ਹੈਗੀ, ਬੇਲੋੜ ਹੁੰਦਾ ਹੈਗਾ। ਪੈਂਹਠ ਕਰੋੜ ਰੁਪਇਆ ਇਸ ਇਕੱਲੇ ਪੁਲ ਤੇ, ਜੇ ਅੱਧਾ ਕਿਲੋਮੀਟਰ ਕੇ ਪੌਣਾ ਕਿਲੋਮੀਟਰ ਦਾ ਪੁਲ ਆ, ਜਿਹਦਾ ਕੋਈ ਔਚਿੱਤਿਆ ਹੀ ਨਹੀਂ ਹੈਗਾ, ਪਤਾ ਨਹੀਂ ਲੱਗਣਾ ਕਦੋਂ ਬਣਿਆ, ਕਦੋਂ ਸ਼ੁਰੂ ਹੋਇਆ, ਕਦੋਂ ਖਤਮ ਹੋ ਗਿਆ। ਮੈਂ ਜੀ ਸਪੋਕਸਪਰਸਨ ਹਾਂ ਜੀ ਗੋਲਡਨ ਸਿਟੀ ਰੋਡ ਐਸੋਸੀਏਸ਼ਨ ਦਾ, ਤੇ ਅਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਪ੍ਰੈਸ ਨੂੰ ਇਨਵਾਈਟ ਕੀਤਾ ਸੀ ਕਿ ਜਿਹੜੀ Goldengate ਰੋਡ ਹੈਗੀ ਹੈ ਨਾ ਜੀ, ਉਹ ਬਹੁਤ ਹੈਰੀਟੇਜ ਲੁੱਕ ਦਿੰਦੀ ਹੈ, ਔਰ ਇਹ ਜਿਹੜੀ ਚੀਜ਼ ਸੌ ਸਾਲ 'ਚ ਨਹੀਂ ਹੋ ਸਕਦੀ ਸੀ, ਉਹ ਇਹ ਬਹੁਤ ਥੋੜ੍ਹੇ ਸਾਲਾਂ 'ਚ ਇੰਨੀ ਫੇਮਸ ਹੋ ਗਈ ਹੈ। ਅਸੀਂ ਇਹਨੂੰ Goldengate ਰੋਡ, ਗਲੋਰੀਅਸ ਰੋਡ ਦੇ ਨਾਂ ਤੇ ਜਾਣਦੇ ਹਾਂ। ਇਹ ਸੜਕ ਦੇ ਉੱਤੇ ਅਸੀਂ ਸੁਣਿਆ ਵੀ ਇੱਕ ਸਿਰਫ ਛੋਟੀ ਜਿਹੀ ਕਲੋਨੀ ਨੂੰ ਪਾਸ ਕਰਨ ਵਾਸਤੇ, ਆਪਣੀਆਂ ਕਮੀਆਂ ਛੁਪਾਉਣ ਵਾਸਤੇ ਵੀ ਟ੍ਰੈਫਿਕ ਦਾ ਸਿਸਟਮ ਸਹੀ ਨਹੀਂ, ਇਨਕਰੋਚਮੈਂਟ ਆਈਆਂ, ਤੇ ਉਹ 'ਤੇ ਪੈਂਹਠ ਕਰੋੜ ਰੁਪਈਆ ਜਿਹੜਾ ਇੱਕ ਨਿਊ ਅੰਮ੍ਰਿਤਸਰ ਕਲੋਨੀ ਨੂੰ ਪਾਰ ਕਰਨ ਵਾਸਤੇ, ਉਹਦੇ ਵਿੱਚ ਨਿਊ ਅਮਰ ਨਿਊ ਨਿਊ ਅੰਮ੍ਰਿਤਸਰ ਜਿਹੜੀ ਇੰਪਰੂਵਮੈਂਟ ਟਰਸਟ ਦੀ ਕਲੋਨੀ ਹੈ, ਉਹਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਫਾਈਨੈਂਸ਼ੀਅਲ ਨੁਕਸਾਨ ਹੋਏਗਾ, ਕਿਉਂਕਿ ਉਹ ਐਸਸੀਓ ਵੇਚ ਰਹੇ ਡੇਢ ਡੇਢ ਦੋ ਦੋ ਲੱਖ ਰੁਪਏ ਗਜ। ਹਾਂਜੀ, ਸਿਰਫ ਕਲੋਨੀ ਨੂੰ ਪਾਰ ਕਰਨ ਵਾਸਤੇ ਤਕਰੀਬਨ ਇੱਕ ਕਿਲੋਮੀਟਰ ਦਾ ਜਾਂ ਪੌਣੇ ਕਿਲੋਮੀਟਰ ਦਾ ਪੁਲ ਹੈ। ਉਹਦਾ ਪ੍ਰੋਬਲਮ ਇਹ ਜੀ, ਸੜਕ ਖਤਮ ਹੋ ਜਾਣੀ ਹੈ, ਜਿਹੜੀ Goldengate ਦੀ ਛਵੀ ਹੈਗੀ ਉਹ ਖਤਮ ਹੋ ਜਾਣੀ ਹੈ। ਆਉਂਦੇ ਜਾਂਦੇ ਟੂਰਿਸਟ ਨੂੰ ਇਹ ਜਿਹੜੀ ਪ੍ਰਭਾਵਿਤ ਕਰਦੀ ਹੈ, ਜਿਹਦੇ ਨਾਲ ਟੂਰਿਜ਼ਮ ਸਾਡਾ ਵੱਧਦਾ, ਔਰ ਇਹਦੀ ਲੋੜ ਨਹੀਂ ਹੈਗੀ, ਬੇਲੋੜ ਹੁੰਦਾ ਹੈਗਾ। ਜਿੱਥੇ ਲੋੜ ਹੈਗੀ ਉੱਥੇ ਪੰਜਾਹ ਥਾਵਾਂ ਇਹਨਾਂ ਨੇ ਪੁਆਇੰਟ ਆਊਟ ਕੀਤੀਆਂ ਵੀ ਹੋਈਆਂ ਡਿਪਾਰਟਮੈਂਟ ਨੇ, ਉੱਥੇ ਪੁਲ ਬਣਾਉਣ। ਇੱਕ ਹੋਰ ਪੁਲ ਬਣਾ ਰਹੇ ਨਹਿਰ 'ਤੇ, ਉੱਥੇ ਲੋੜੀਂਦਾ ਬਣਾਉਣ, ਉੱਥੇ ਟ੍ਰੈਫਿਕ ਹੈ ਨਾ। ਤੇ ਇਹ ਮੇਨ ਹਾਈਵੇ ਦੇਖੋ ਜੀ, ਇਹ ਜਿਹੜਾ ਮੇਨ ਜੀਟੀ ਰੋਡ ਉਹਨਾਂ ਦਾ ਪ੍ਰੋਜੈਕਟ ਹੈਗਾ ਸਰਕਾਰ ਦਾ, ਸੈਂਟਰ ਗੌਰਮੈਂਟ ਦਾ, ਇਹ ਉਹ ਵੀ ਨਹੀਂ ਹੈਗਾ ਵੀ ਇੱਥੇ ਇਹਦਾ ਗੱਲ ਦਾ ਬਹਾਨਾ ਲਿੱਤਾ ਜਾ ਸਕਦਾ, ਤੇ ਬਗੈਰ ਗੱਲੋਂ ਸਰਕਾਰ ਦਾ ਤੇ ਲੋਕਾਂ ਦਾ ਪੈਂਹਠ ਕਰੋੜ ਜਿਹੜਾ ਖਰਾਬ ਹੋ ਜਾਣਾ।
ਸੜਕ ਨੂੰ ਵੇਖੀਏ ਤਾਂ ਸੜਕ ਕਾਫੀ ਚੌੜੀ ਹੈਗੀ ਹੈ ਕੋਈ।
ਜੀ ਜੀ ਇਹੋ ਜਿਹੀ ਸੜਕ ਸਾਰੇ ਪੰਜਾਬ 'ਚ ਨਹੀਂ ਐਡੀ ਚੌੜੀ ਹੈਗੀ ਜੀ, ਐਡੀ ਹਰਿਆਲੀ ਭਰੀ। ਇਹਦੇ 'ਚ ਇੱਕੋ ਹੀ ਜਿਹੜਾ ਮਾਈਨਸ ਪੁਆਇੰਟ ਹੈਗਾ, ਉਹ ਹੈਗਾ B R T C. B R T C ਨਾ ਤੇ ਚੱਲਦੀ ਹੈ ਤੇ ਨਾ ਕਿਸੇ ਨੂੰ ਸਾਹ ਲੈਣ ਦਿੰਦੀ ਹੈ, ਲੇਕਿਨ ਫੇਰ ਵੀ ਇੱਥੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਹੈਗੀ। ਤੇ ਜਿਹੜੀ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ ਹੈ, ਜਦੋਂ ਕੋਈ ਪ੍ਰੋਗਰਾਮ ਅੰਮ੍ਰਿਤਸਰ ਸ਼ਹਿਰ 'ਚ ਹੁੰਦੇ ਆ, ਜਦੋਂ ਘਰ ਪਰੋਣੇ ਬਹੁਤੇ ਆਉਣ ਤੇ ਥੋੜ੍ਹਾ ਜਿਹਾ ਗਹਿਮਾ ਗਹਿਮੀ ਹੋ ਹੀ ਜਾਂਦੀ ਹੈ, ਤੇ ਸਾਨੂੰ ਲਾਲ ਬੱਤੀ ਤੇ ਰੁਕਣ ਦੀ ਆਦਤ ਪਾਉਣੀ ਚਾਹੀਦੀ ਹੈ, ਨਾ ਕਿ ਕੰਕਰੀਟ ਦਾ ਸ਼ਹਿਰ ਬਣਾ ਦੇਣਾ ਚਾਹੀਦਾ ਜਿੱਥੇ ਲੋੜ ਹੀ ਨਹੀਂ ਹੈਗੀ।
ਬਣਾਉਣ ਦੀ ਸੋਚ ਰਹੇ ਹੋ?
ਮੈਨੂੰ ਜਿੱਥੋਂ ਤੱਕ ਆਪਣੇ ਸੋਰਸਸ ਤੋਂ ਪਤਾ ਲੱਗਾ, ਦੇਖੋ ਇਹ ਅਫੀਸ਼ੀਅਲ ਤੇ ਨਹੀਂ ਹੈਗੇ, ਅਨਅਫੀਸ਼ੀਅਲ ਹੈ, ਵੀ ਇਹ ਤਕਰੀਬਨ ਪੌਣਾ ਕੁ ਕਿਲੋਮੀਟਰ ਸਿਰਫ ਨਿਊ ਅੰਮ੍ਰਿਤਸਰ ਦੀ ਕਲੋਨੀ ਨੂੰ ਪਾਰ ਕਰਨ ਵਾਸਤੇ ਬਣਾ ਰਹੇ, ਜਿਹਦਾ ਕੋਈ ਉਚਿੱਤਿਆ ਨਹੀਂਗਾ, ਕਿਉਂਕਿ ਕਲੋਨੀਆਂ ਤੇ ਤੀਹ ਹੋਰ ਲੱਗਦੀਆਂ ਜੀਟੀ ਰੋਡ ਨੂੰ।
ਕਿੰਨੇ ਪੈਸੇ ਲੱਗ ਜਾਣਗੇ ਸਰਕਾਰ?
ਪੈਂਹਠ ਕਰੋੜ ਰੁਪਇਆ ਇਸ ਇਕੱਲੇ ਪੁਲ ਤੇ, ਜ ਅੱਧਾ ਕਿਲੋਮੀਟਰ ਕੇ ਪੌਣਾ ਕਿਲੋਮੀਟਰ ਦਾ ਪੁਲ ਆ, ਜਿਹਦਾ ਕੋਈ ਉਚਿੱਤਿਆ ਹੀ ਨਹੀਂ ਹੈਗਾ। ਪਤਾ ਨਹੀਂ ਲੱਗਣਾ ਕਦੋਂ ਬਣਿਆ, ਕਦੋਂ ਸ਼ੁਰੂ ਹੋਇਆ, ਕਦੋਂ ਖਤਮ ਹੋ ਗਿਆ।
ਤੁਹਾਡੇ ਵੱਲੋਂ ਰੋਸ਼ ਪੁਲ ਨਾ ਬਣਾਉਂਦਾ ਹੈਗਾ ਵਾ।
ਅਸੀਂ ਇਹ ਚਾਹੁੰਦੇ ਹਾਂ ਵੀ ਇਸ ਸੜਕ ਨੂੰ ਖਰਾਬ ਨਾ ਕਰਨ, ਜਿਹਦੇ ਨਾਲ ਕਿ ਟੂਰਿਜ਼ਮ ਇੰਡਸਟਰੀ ਤੇ ਬਹੁਤ ਜ਼ਿਆਦਾ ਹੀ ਪ੍ਰਭਾਵ ਪਏਗਾ।
ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਫਿਰ?
ਨਹੀਂ, ਮੰਗਾਂ ਮੰਨੀਆਂ ਜਾਣਗੀਆਂ। ਅਸੀਂ ਅਗਲੀ ਸਟ੍ਰੈਟਜੀ ਬਣਾਵਾਂਗੇ, ਆਪਣੀ ਮੀਟਿੰਗ ਕਰਾਂਗੇ। ਐਸੋਸੀਏਸ਼ਨਾਂ, ਦੋ ਐਸੋਸੀਏਸ਼ਨਾਂ ਰਿਪਰੈਜ਼ੈਂਟ ਕਰ ਚੁੱਕੀਆਂ ਇਹਦੇ ਵਿੱਚ, ਬਾਕੀ ਜਿਹੜੀਆਂ ਐਸੋਸੀਏਸ਼ਨਾਂ ਲੋਕਾਂ ਨੂੰ ਦੱਸਾਂਗੇ ਔਰ ਲੋਕੀ ਸਾਨੂੰ ਅਪਰੋਚ ਕਰ ਰਹੇ ਆ ਵੀ ਸਾਨੂੰ ਦੱਸੋ ਵੀ ਤੁਸੀਂ ਕੀ ਕਰ ਰਹੇ ਹੋ, ਸਹੀ ਸੰਘਰਸ਼ ਕਰਨ ਲਈ ਤਿਆਰ ਆ।
ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਕਿਸੇ ਉੱਚ ਅਧਿਕਾਰੀ ਨਾਲ?
ਅਸੀਂ ਸਾਰਿਆਂ ਨੂੰ ਰਿਟਨ ਚੀਫ ਮਿਨਿਸਟਰ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਤੇ ਆਪਣਾ ਚੀਫ ਸੈਕਟਰੀ ਸਾਹਿਬ ਨੂੰ, ਸਾਰਿਆਂ ਨੂੰ ਇਨਫੋਰਮ ਕਰ ਚੁੱਕੇ ਹਾਂ। ਮੈਂ ਇਹ ਚਾਹੁੰਦਾ ਵਾਂ ਵੀ ਇਹਦੇ ਵਿੱਚ ਖੁਦ ਚੀਫ ਮਿਨਿਸਟਰ ਸਾਹਿਬ ਜਿਹੜੇ ਡਿਵੈਲਪਮੈਂਟ ਦੇ ਹਾਮੀ ਨੇ, ਉਹ ਇਸ ਸੜਕ ਦੀ ਵੀ ਡਿਵੈਲਪਮੈਂਟ ਨਾ ਖਰਾਬ ਕਰਨ ਤੇ ਇਸ Goldengate ਦੀ ਜਿਹੜੀ ਛਵੀ ਉਹ ਵੀ ਨਾ ਖਰਾਬ ਕਰਨ, ਜਿਹਦੇ ਨਾਲ ਟੂਰਿਜ਼ਮ ਪ੍ਰਭਾਵਿਤ ਹੋਵੇ।